ਪਾੜਾ ਸਾਹਿਬ, ਇਹਨਾਂ ਬੰਦਿਆਂ ਨੂੰ ਅੱਜ ਜਿੰਨੇ ਸਾਹਮਣੇ ਬੈਠੇ ਨੇ ਸਰਪੰਚ, ਗੈਂਗਸਟਰਾਂ ਨੇ ਜਿੰਨੀਆਂ ਇਹਨਾਂ ਨੂੰ ਟੈਲੀਫੋਨ ਕੀਤੇ, ਤੁਹਾਡਾ ਮੈਂ ਕਦੀ ਦੇਣ ਨਹੀਂ ਦੇ ਸਕਦਾ। ਇਹ ਨਹੀਂ ਡਰੇ, ਹੋਰ ਕੋਈ ਭਾਵੇਂ ਡਰ ਗਿਆ ਹੋਵੇ। ਇਹਨਾਂ ਨੇ ਠੋਕ ਕੇ ਜਵਾਬ ਦਿੱਤੇ ਕਿ ਅਸੀਂ congress ਦੇ congress ਨੂੰ ਵੋਟਾਂ ਪਾਵਾਂਗੇ। ਇਹ ਤੇ ਅੱਤਵਾਦ ਚ ਨਹੀਂ ਡਰੇ, ਤੇ ਇਹਨਾਂ ਤੇ ਆ ਜਿਹੜੇ ਗੈਂਗਸਟਰ ਆ, ਇਹ ਤੇ ਅਸੀਂ ਉਦਾਂ ਹੀ ਪੈਰਾਂ ਨਾਲ ਮਲ ਦੇਣੇ ਨੇ। ਉਹਦੇ ਵਿੱਚ ਕਹਿ ਕੇ ਗਿਆ, ਇੱਥੋਂ ਦਾ ਐਸਐਚਓ ਚਿੱਟੇ ਦਿਨ ਨਸ਼ਾ ਵਿਕਾਉਂਦਾ। ਕਈ ਵਾਰ ਡੀਆਈਜੀ ਨੂੰ ਕਹਿ ਦਿੱਤਾ, ਕਈ ਵਾਰ ਡੀਜੀਪੀ ਨੂੰ ਕਹਿ ਦਿੱਤਾ, ਇਹ ਨੋਟ ਕਰ ਲੈ, ਸਾਡੇ ਕੋਲ ਇਹਦੀਆਂ ਰਿਕਾਰਡਿੰਗ ਨੇ, ਸਾਡੇ ਕੋਲ ਇਹਦੀਆਂ ਜਿਹੜਿਆਂ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਵਿਕਾਉਂਦਾ ਉਹਨਾਂ ਦੀਆਂ ਰਿਕਾਰਡਿੰਗ ਸਾਡੇ ਕੋਲ ਨੇ। ਇਹਨੂੰ ਪਹਿਲੇ ਦਿਨ ਆ ਕੇ ਹੈਰੋਇਨ ਜਿੰਨੀ ਇਹਨੇ ਵਿਕਾਈ ਆ, ਸਾਰੀ ਇਹਦੇ ਹੱਡਾਂ ਚੋਂ ਕੱਢਾਂਗੇ। ਇੱਥੋਂ ਦਾ ਡੀਐਸਪੀ, ਮੈਂ ਕਦੀ ਤਾਂ ਡੀਐਸਪੀ ਨੂੰ ਟੈਲੀਫੋਨ ਕੀਤਾ ਨਾ ਇਸ ਇੱਕ ਐਸਐਚਓ ਨੂੰ ਕੀਤਾ। ਇੱਥੋਂ ਦਾ ਡੀਐਸਪੀ ਗੈਂਗਸਟਰਾਂ ਦੇ ਨਾਲ ਰਲਿਆ। ਪਹਿਲਾਂ ਵੀ ਮੈਂ ਇਸੇ ਕਰਕੇ ਕੱਢਿਆ ਸੀ, ਉਹਦੀ ਸ਼ਿਕਾਇਤ ਕੀਤੀ ਸੀ ਕਿ ਉਹ ਗੈਂਗਸਟਰਾਂ ਦੇ ਨਾਲ ਰਲਿਆ ਸੀ। ਇਹ ਡੀਐਸਪੀ ਗੈਂਗਸਟਰਾਂ ਦੇ ਨਾਲ ਰਲ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਫਿਰੌਤੀਆਂ ਉਹਨਾਂ ਦੀਆਂ ਇਕੱਠੀਆਂ ਇੱਥੋਂ ਦਾ ਡੀਐਸਪੀ ਕਰਦਾ। ਪਰ ਬਾਜਵਾ ਸਾਹਿਬ, ਅਸੈਂਬਲੀ ਦੇ ਵਿੱਚ ਇੱਕ ਜ਼ਰੂਰ ਬੋਲਿਓ। ਸਾਡੇ ਬਲਾਕ ਦੇ ਪ੍ਰਧਾਨ ਬੈਠੇ ਨੇ ਸ਼ਰਮਾ ਜੀ, ਇਹ ਮੇਅਰ ਸਾਹਿਬ, ਜਿਹੜਾ ਤੁਹਾਡਾ ਐਮਐਲਏ ਆ ਨਾ, ਗਲਤੀਆਂ ਸਾਡੀਆਂ ਵੀ ਨੇ। ਜਦੋਂ ਅਸੀਂ congress ਨੂੰ ਥੋੜਾ ਜਿਹਾ ਢਿੱਲ ਦਿੰਦੇ ਆ ਨਾ, ਇਹਦੇ ਸਭ ਤੋਂ ਪਹਿਲਾਂ ਬਾਜਵਾ ਸਾਹਿਬ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਸ਼ਰਾਬ ਦੇ ਠੇਕਿਆਂ 'ਚ ਗੈਂਗਸਟਰਾਂ ਦਾ ਹਿੱਸਾ। ਇਹਨਾਂ ਪੁੱਛ ਲਓ ਕਿਹੜੇ ਕਿਹੜੇ ਗੈਂਗਸਟਰ ਦਾ। ਇੱਕ ਗੈਂਗਸਟਰ ਦੀ ਮਾਂ ਹਰ ਰੋਜ਼ ਹਿਸਾਬ ਲੈਣ ਜਾਂਦੀ ਆ ਠੇਕਿਆਂ ਤੋਂ, ਤੇ ਕਿੱਥੋਂ ਪੰਜਾਬ ਬਾਜੂ? ਜਿਹੜਾ ਕਹਿੰਦਾ ਮੈਂ ਨਸ਼ਾ ਮੁਕਤ ਕਰ ਦਿੱਤਾ ਪੰਜਾਬ, ਇਹਨੇ ਨਸ਼ਾ ਮੁਕਤ ਨਹੀਂ, ਇਹਨੇ ਨਸ਼ਾ ਯੁਕਤ ਕਰ ਦਿੱਤਾ ਕਿ ਕਿਹੜੀ ਜੁਗਤ ਦੇ ਨਾਲ ਪੰਜਾਬ 'ਚ ਨਸ਼ਾ ਵੇਚਣਾ। ਇਹ ਭਗਵੰਤ ਮਾਨ ਦੀ ਪੰਜਾਬ ਨੂੰ ਖਤਮ ਕਰਨ ਦੀ ਤੇ ਨੌਜਵਾਨੀ ਨੂੰ ਖਤਮ ਕਰਨ ਦੀ ਉਹਦੀ ਚਾਲ ਹੈ। ਅੱਜ ਬਹੁਤਾ ਇੱਕ ਗੱਲ ਸੁਣ ਲਓ, ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਬੋਲਣਾ ਤੇ ਉੱਠਣਾ ਕੋਈ ਨਹੀਂ ਚਾਹੀਦਾ। ਮੈਂ ਵੇਖੀ ਜਾਂਦਾ ਮੈਨੂੰ ਅਖੀਰਲਾ ਬੰਦਾ ਵੀ ਦਿਸ ਜਾਂਦਾ। ਅਖੀਰਲੇ ਪ੍ਰਧਾਨ ਜੀ ਦੇ ਉਹਦੇ ਨਾਲ ਸੰਦੀਪ ਸਿੰਘ ਸੰਧੂ ਬੈਠੇ ਨੇ। ਬਾਜਵਾ ਸਾਹਿਬ, ਇਹਨਾਂ ਦੇ ਤੁਸੀਂ ਨਹੀਂ ਸੀ ਜੋ ਡਿਸਪਲਿਨ ਸੰਧੂ ਸਾਹਿਬ ਦੀ ਮੀਟਿੰਗ ਦਾ ਸੀ, ਪੰਜਾਬ ਦੇ ਵਿੱਚ ਕੋਈ ਉਹੋ ਜਿਹਾ ਡਿਸਪਲਿਨ ਨਹੀਂ। ਤੇ ਜੇ ਇਦਾਂ congress ਡਿਸਪਲਿਨ ਚ ਹੋ ਜੇ ਤੇ congress ਮਰਦੀ ਵੀ। ਆ ਸਾਡੀ ਭੈਣ, ਮੈਂ ਰੋਕ ਕੇ ਆਇਆ ਹਾਂ ਘੁੰਮਣਾ ਵਾਲੀ ਸਰਪੰਚ ਨੂੰ, ਬੀਬੀ ਨੂੰ, ਬੀਬੀ ਬਲਵਿੰਦਰ ਕੌਰ ਨੂੰ। ਮੈਂ ਭੈਣ ਜੀ ਤੁਸੀਂ ਨਹੀਂ ਆਉਣਾ, ਬਿਮਾਰ ਨੇ, ਪਰ ਯਾਰ ਇਹਦਾ ਮੈਂ ਕਿੱਥੋਂ ਦੇਣ ਦੇ ਦੂੰ, ਬਿਮਾਰੀ ਦੇ ਵਿੱਚ ਵੀ ਅੱਜ ਸਾਹਮਣੇ ਆ ਕੇ ਬੈਠੀ ਆ ਸਾਡੇ। ਇਹੋ ਜਿਹੇ ਵਰਕਰਾਂ ਦਾ ਪਾੜਾ ਸਾਹਿਬ, ਇਹਨਾਂ ਦਾ ਦੇਣ ਨਹੀਂ ਮੈਂ ਦੇ ਸਕਦਾ। ਇਹਨਾਂ ਦੀ ਕਈਆਂ ਦੀ ਤੀਜੀ ਪੀੜ੍ਹੀ ਨਹੀਂ, ਚੌਥੀ ਪੀੜ੍ਹੀ ਚੱਲ ਪਈ ਆ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ। ਇਹਨਾਂ ਦੀ ਇਹਨਾਂ ਦਾ ਸਾਡਾ ਪਰਿਵਾਰ ਕਦੀ ਵੀ ਤੁਹਾਡਾ ਕਰਜ਼ਾ ਨਹੀਂ ਚੁਕਾ ਸਕਦਾ, ਜੋ ਮਰਜ਼ੀ ਕਰ ਲਵੇ। ਤੇ ਜੇ ਹੁਣ ਵੀ ਬਾਈ ਇਲੈਕਸ਼ਨ 'ਚ ਜੇ ਗੈਂਗਸਟਰਾਂ ਦੇ ਕਰਕੇ ਜਿੱਤ ਗੈਂਗਸਟਰਾਂ ਦੀ ਆ ਤੇ ਜਾਂ ਉਹ ਫਿਲਮ ਵਾਲੇ ਸੁੱਚੇ ਲੰਗਾਹ ਦੀ ਜਿੱਤ ਆ, ਜਿਨ੍ਹਾਂ ਨੇ ਵੋਟਾਂ ਮੇਰੇ ਬਰਖਲਾਫ ਪਵਾਈਆਂ ਸੀ। ਉਹਦੇ ਕੋਲ ਫੇਰ ਬੋਣੇ ਬੋਲੇ ਸੋਹਣੇ ਹਲਕਿਆਂ ਨੇ ਉਹਦੇ ਕੋਲ ਇੱਕ ਹੋਰ ਕਾਰਾ ਕਰਾਉਣੇ, ਫਿਲਮ ਬਣਾਉਣੀ ਹੈ। ਹੈਂ? ਅੱਛਾ, ਮੈਂ ਕਿਹਾ ਕਿਤੇ ਉਹਦੀ ਫੇਰ ਫਿਲਮ ਚਲਾਉਣੀ ਹੈ ਇੱਕ ਨਵੀਂ। ਉਹ ਉਹਦਾ ਕੰਮ ਖਤਮ ਹੋ ਗਿਆ, ਲੋਕੀ ਨਹੀਂ ਪਸੰਦ ਕਰਦੇ। ਪ੍ਰਧਾਨ ਇਹ ਸਾਡੇ ਯੂਥ ਦਾ ਪ੍ਰਧਾਨ ਹੈ ਜੀ ਬਲਾਕ ਦਾ। ਸੋ ਤਗੜੇ ਹੋਵੋ। ਆ ਮੇਰੇ ਕ੍ਰਿਸਚੀਅਨ ਭਰਾ ਬੈਠੇ ਨੇ, ਆ ਮੇਰਾ ਪ੍ਰਧਾਨ ਖਲੋਤਾ ਮੰਦਰ ਕਮੇਟੀ ਦਾ, ਹਰ ਰੋਜ਼ ਇਹਦੀ ਇਨਕੁਆਰੀ ਕਰਾਉਣ ਲੱਗ ਪੈਂਦੇ ਨੇ ਮੰਦਰ ਦੀ। ਇਹ ਮੰਦਰ ਬਣਾਉਣ ਦਿਆ ਤੇ ਉਹ ਇਨਕੁਆਰੀਆਂ ਕਰਾਉਂਦੇ ਨੇ। ਆਪਾਂ ਤਗੜੇ ਹੋਈਏ, congress ਇੱਕ ਜੁੱਟ ਆ। ਇਹ ਤਰਲੇ ਲੈਣ ਲੱਗ ਪਏ ਨੇ। ਆ ਜਿਹਨੂੰ ਆਪਾਂ ਚੁਤਾਲੀ ਹਜ਼ਾਰ ਵੋਟ ਤੇ ਜਿਤਾ ਕੇ ਭੇਜਿਆ ਇੱਥੋਂ, ਜਿਹਨੂੰ ਫਿਰ ਸਾਰੇ ਜ਼ਿਲ੍ਹੇ ਚੋਂ ਹਾਰਦਾ ਆਉਂਦਾ ਸੀ, ਉਦੋਂ ਫਿਰ ਅਠਾਈ ਹਜ਼ਾਰ ਤੇ ਡੇਰਾ ਬਾਬਾ ਨਾਨਕ ਤੋਂ ਜਿਤਾ ਕੇ ਭੇਜਿਆ। ਅੱਜ ਉਹ ਕਹਿੰਦਾ ਕਿ ਦੋਵੇਂ ਪਾਰਟੀਆਂ ਇਕੱਠੀਆਂ ਹੋ ਜਾਓ। ਵਾਹ ਵਾ ਬੇਈਮਾਨਾ, congress ਦਾ ਖਾ ਕੇ ਤੇ congress ਦਾ ਬੁਰਾ ਸੋਚਦਾ। ਇਹਨਾਂ ਦਾ ਹਾਲ ਉਹ ਹੋਣਾ ਜੇ ਜੋ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ, ਉਹਨੂੰ ਅਖੀਰਲੇ ਉਮਰੇ ਕਿਸੇ ਨੇ ਵੋਟ ਨਹੀਂ ਪਾਈ। ਪ੍ਰਧਾਨ ਜੀ, ਚੈਲੰਜ ਜਿਹੜਾ ਤੁਸੀਂ ਦੇ ਕੇ ਆਏ ਹੋ ਇਹਨੂੰ, ਇਹਦੇ ਅਬੋਹਰ ਦੇ ਵਿੱਚ ਇਹਦੀਆਂ ਗੋਡੀਆਂ ਦੀਆਂ ਇਹਦੀਆਂ ਘੀਸੀਆਂ ਕਰਾਵਾਂਗੇ। ਇਹਨੇ congress ਮਾਰ ਦਿੱਤੀ ਉੱਥੇ।
ਇਹਨੇ ਪੰਜਾਬ ਦੀ ਕਾਂਗਰਸ ਮਾਰ ਦਿੱਤੀ। ਵਿਧਾਨ ਸਭਾ 'ਚ ਆਪਾਂ ਇਕੱਠੇ ਹੁੰਦੇ ਸੀ, ਇਹ ਉੱਠ ਕੇ ਨਾਅਰਾ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਦੇ ਅਗੇਂਸਟ ਲਾਉਂਦਾ ਹੁੰਦਾ ਤੇ ਸਾਡੇ ਸੰਘ ਬਹਿ ਜਾਂਦੇ ਹੁੰਦੇ ਸੀ ਬੋਲ ਬੋਲ ਕੇ। ਤੇ ਅੱਜ ਇਹ ਬੇਈਮਾਨ ਸਾਨੂੰ ਕਾਂਗਰਸ ਦੀਆਂ ਗੱਲਾਂ ਸਿਖਾਉਣਗੇ। ਕਾਂਗਰਸ ਸਾਡੀ ਆ, ਸਾਡੀ ਰਹੇਗੀ ਤੇ ਅਸੀਂ ਕਾਂਗਰਸ ਨੂੰ ਨਹੀਂ ਮਰਨ ਦੇਵਾਂਗੇ। ਬੇਸ਼ੱਕ ਅਸੀਂ ਨਾ ਰਹੀਏ, ਪਰ ਸਾਡੀ ਪਾਰਟੀ ਜਿਹੜੀ ਹਮੇਸ਼ਾ ਜੀਂਦੀ ਰਹੇਗੀ। ਤਗੜੇ ਹੋਵੋ। ਡੇਰਾ ਬਾਬਾ ਨਾਨਕ ਦੇ ਵਿੱਚ ਬਾਬੇ ਨਾਨਕ ਨੇ ਹਮੇਸ਼ਾ ਕਿਰਪਾ ਕੀਤੀ ਆ ਤੇ ਬਾਬੇ ਨਾਨਕ ਨੇ ਕਿਰਪਾ ਤੁਸੀਂ ਦੋਵੇਂ ਬੈਠੇ ਤੁਹਾਡੇ ਤੁਹਾਡੇ ਤੇ ਵੀ ਕੀਤੀ। ਅੱਜ ਸੰਗਰਾਂਦ ਵਾਲੇ ਦਿਨ ਆਏ ਹੋ, ਅੱਜ ਬਾਬੇ ਨੇ ਆਸ਼ੀਰਵਾਦ ਦੇ ਦਿੱਤੀ ਸਾਨੂੰ ਸਾਰਿਆਂ ਨੂੰ ਕਿ ਕਾਂਗਰਸ ਸਾਂਭੋ। ਜਿਹੜੇ ਕਾਂਗਰਸ ਨੂੰ ਮਜ਼ਬੂਤ ਕਰਨੇ ਚਾਹੁੰਦੇ ਚਾਹੁੰਦੇ ਨੇ, ਉਹ ਵਰਕਰੋ, ਉਹਨਾਂ ਦੀ ਪਛਾਣ ਕਰ ਲਓ, ਉਹਨਾਂ ਦੀਆਂ ਘੀਸੀਆਂ ਕਰਾਈਏ ਤੇ ਦੌੜ ਲਵਾਈਏ, ਫੇਰ ਬਚੇਗੀ ਕਾਂਗਰਸ।